ਕੀ ਹਾਲ ਚਾਲ ਆ ਦੋਸਤੋ? ਤੇ ਆਹ ਕਬੂਤਰੀ ਹੁਣੀ ਵਿਹਲੀ ਸੀ, ਆ ਵੀ ਰੈਸ਼ ਰੱਖੀ ਬੈਠੀ ਸੀ ਤੇ ਉਹ ਕਬੂਤਰੀ ਪਈ ਸੀ ਯਾਰ, ਉਹ ਢਿੱਲੀ ਲੱਗਦੀ ਆ। ਤੇ ਆਹ ਕਬੂਤਰ ਵੀ ਮੈਂ ਵੇਖਿਆ ਨਹੀਂ ਵੀ ਸਾਫ ਆ ਕਿ ਕਿਵੇਂ, ਇਹਨੂੰ ਮੈਂ ਛੱਡਦਾ। ਕੀ ਹਾਲ ਚਾਲ ਆ ਦੋਸਤੋ? ਬਾਈ ਜੀ, ਆਪਾਂ ਕਰਨ ਲੱਗੇ ਆ vlog ਦੀ ਸਟਾਰਟਿੰਗ ਤੇ ਮੇਰਾ ਭਰਾ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਆਹ ਸਾਫ ਨਹੀਂ ਸੀਗੇ ਕਬੂਤਰ, ਇਹ ਤਾਂ ਨਹੀਂ ਛੱਡੇ ਤੇ ਦੋ ਹੀ ਛੱਡੇ ਆ, ਬਗਲ ਟੂਸੇ ਪੂੰਝੇ ਵਾਲੇ ਤੇ ਪੱਲੇ ਵਾਲੀ, ਦੋ ਹੀ ਛੱਡੇ ਆ। ਮੈਂ ਕਿਹਾ ਚੱਲ ਇਹ ਦੋ ਹੀ ਛੱਡ ਫਿਰ। ਲਓ ਜੀ ਬਾਈ ਜੀ, ਆਹ ਹੁੰਦਾ ਲੀਲਾ ਤੇ ਆਹ ਬਗਲ ਟੂਸੇ ਵਾਲਾ ਇੱਧਰ ਆ ਗਿਆ, ਆਹ ਵੀ ਆ ਗਿਆ। ਆ ਜਾਂਦਾ ਬਗਲ ਟੂਸੇ ਵਾਲਾ ਤੇ ਨੀਲਾ ਆ ਵੀ। ਜੇ ਤਾਂ ਅੱਜ ਸਹੀ ਉੱਡਿਆ ਠੀਕ ਆ, ਨਹੀਂ ਫਿਰ ਇਹਨੂੰ ਬਾਈ ਬੰਦ ਕਰ ਦਿਆਂਗੇ, ਕਿਉਂਕਿ ਨਾ ਯਾਰ ਅੱਜ ਵੇਹਣੇ ਸੈੱਟ ਉੱਡਦਾ ਤੇ ਦੂਜਾ ਤਾਂ ਆ ਜਾਂਦਾ। ਤੇ ਇੱਕ ਪੱਲੇ ਵਾਲੀ ਛੱਡੀ ਆ ਬਾਈ ਤੇ ਆ ਲੀਲੇ ਦਾ ਜੇ ਸਹੀ ਉੱਡਿਆ ਠੀਕ ਆ, ਨਹੀਂ ਇਹਨੂੰ ਬੰਦ ਕਰ। ਦੋਵਾਂ ਤਿੰਨਾਂ ਦਿਨਾਂ ਤੋਂ, ਤਿੰਨਾਂ ਦਿਨਾਂ ਤੋਂ ਅੱਜ ਕਬੂਤਰਾਂ ਦਾ ਲਗਾਤਾਰ ਉੱਡੇ ਹੀ ਨਹੀਂ ਗੇ। ਐਂ ਕਬੂਤਰਾਂ ਦੀ ਜੜ ਪੱਟੀ ਜਾਂਦੀ ਆ। ਇਹ ਵੀ ਅੱਜ ਮੇਰੇ ਹਿਸਾਬ ਨਾਲ ਤਿੰਨਾਂ ਚਾਰਾਂ ਦਿਨਾਂ ਤੋਂ ਅੱਜ ਛੁੱਟੇ ਆ ਤੇ ਕੱਲ ਨੂੰ ਫੇਰ ਜੇ ਬਾਜੀ ਤੇ ਉੱਠ ਗਏ, ਕੱਲ ਨੂੰ ਨਹੀਂ ਛੁੱਟਣੇ। ਹੁਣ ਲਗਾਤਾਰ ਛੱਡਿਆ ਕਰਾਂਗੇ ਯਾਰ। ਆਹ ਜਮਾਂ ਹੀ ਕਬੂਤਰ ਹੁਣ ਬਸ ਮੇਰੇ ਹਿਸਾਬ ਨਾਲ ਤਿੰਨਾਂ ਦਿਨਾਂ ਤੋਂ ਅੱਜ ਛੁੱਟੇ ਆ, ਕੱਲ ਨੂੰ ਬਾਜੀ ਤੇ ਛੱਡੀ ਆ, ਇੱਕ ਛੱਡਣੀ ਆ, ਕੱਲ ਨੂੰ ਫੇਰ ਨਹੀਂ ਛੁੱਟਣੇ। ਆਈਂ ਕਬੂਤਰਾਂ ਦੀ ਜੜ ਪੱਟੀ ਜਾਂਦੀ। ਚਲੋ ਹੌਲੀ ਹੌਲੀ ਫਿਰ ਨਵੇਂ ਵੀ ਕੱਢਣੇ ਇਹਨਾਂ ਨੂੰ, ਵੇਹਣੇ ਆ, ਹੌਲੀ ਹੌਲੀ ਇਹਨਾਂ ਨੂੰ ਕਰਦੇ ਆ ਸੈਟਿੰਗ। ਲਓ ਜੀ ਬਾਈ, ਆਹ ਰਹਿ ਗਈਆਂ ਦੋਵੇਂ, ਪੱਲੇ ਵਾਲੀ ਰਹਿ ਗਈ ਤੇ ਬਗਲ ਟੂਸੇ ਪੂੰਝੇ ਵਾਲਾ ਰਹਿ ਗਿਆ। ਤੇ ਬਾਈ ਹੁਣ ਡੇਲੀ ਕਬੂਤਰ ਛੱਡਿਆ ਕਰਾਂਗੇ ਘਰੇ। ਕੱਲ ਨੂੰ ਬਾਜੀ ਛੱਡਣੀ ਆ ਤੇ ਕੱਲ ਨੂੰ ਬਾਜੀ ਛੱਡ ਕੇ ਤੇ ਉਹ ਤੋਂ ਬਾਅਦ ਕੱਲ ਨੂੰ ਵੀ ਬੰਦੇ ਹੋਰ ਘੱਲਦੇ ਆ, ਕਿਰਾਂ ਬਾਜੀ ਛੱਡ ਦੇਣਗੇ ਜਾ ਕੇ ਤੇ ਆਪਾਂ ਕਬੂਤਰ ਮਗਰੋਂ ਬਹਾ ਬਹੂ ਕੇ ਜਾਵਾਂਗੇ। ਲਓ ਜੀ ਬਾਈ, ਬਦਾਮ ਪਾਉਣ ਲੱਗ ਪਿਆ, ਚੀਨੀ ਰੱਖਤੇ ਆ, ਚੀਨੀ ਚੁਗੀ ਜਾਂਦੀ ਸੀ, ਡਰਦੀ ਪਾਸੇ ਹੋ ਗਈ। ਜਿਵੇਂ ਜਿਵੇਂ ਕਬੂਤਰ ਰੈਸ਼ 'ਚ ਆਪਣਾ ਪਾਣੀ ਪੂਣੀ ਸੈੱਟ ਹੋਇਆ ਤੇ ਇਹਨਾਂ ਨੂੰ ਬਦਾਮ ਰੱਖੀ ਜਾਂਦੇ ਆ। ਤੇ ਇੱਕ ਰਹਿ ਗਈ ਆਪਣੀ ਬਾਈ ਬਗਲ ਵਾਲੀ, ਦੂਜੇ ਤਾਂ ਸਾਰੇ ਬਹਿ ਗਏ। ਦੇਖਦੇ ਆ ਬਗਲ ਵਾਲੀ ਕਿੱਥੇ ਫਿਰਦੀ। ਮਿੱਤਰੋ, ਆ ਬਗਲ ਵਾਲੀ ਹੁਣ ਬੈਠੀ ਆ, ਹਾਲ ਵੇਖੋ ਇਹਦਾ ਕੀ ਆ। ਆ ਹੁਣ ਬੈਠੀ ਆ ਬਗਲ ਵਾਲੀ, ਸੁੱਕੀ ਸੀਗੀ, ਸੁੱਕੀ ਸੀਗੀ ਤੇ ਬੁਰੇ ਹਾਲ 'ਚ ਹੀ ਬੈਠੀ ਆ। ਹਟ ਜਾ, ਤੁਹਾਨੂੰ ਵਿਖਾਵਾਂ।
ਹੁਣ ਤਾਂ ਸਹੀ ਆ, ਠੀਕ ਆ, ਸੈੱਟ ਆ ਕੰਮ। ਬਾਈ ਜੀ, ਕਾਲ ਸਿਰੇ ਨੂੰ ਵੀ ਪਾਤੇ ਆ ਬਦਾਮ, ਉਹ ਚੁਗੀ ਜਾਂਦੀ ਆ।
भगवान, तू मेरी कैसी कठिन परीक्षा ले रहा है?
ਉਹ ਵੇਖੋ ਕਿਵੇਂ ਕਰੀ ਜਾਂਦੀ, ਨਾਲੇ ਉਹਨੂੰ ਫੁੱਲ ਡੱਕਵੇਂ ਬਦਾਮ ਪਾਏ ਆ।
बड़ी मुसीबत में फंसा दिया।
ਲਓ ਜੀ ਬਾਈ ਜੀ, ਮੋਟਰ ਆਪਣੀ ਚੱਲੀ ਜਾਂਦੀ ਹੈ। ਕੱਲ ਲਾਈਟ ਆਈ ਨਹੀਂ ਸੀ, ਕੱਲ ਬਸ ਇੰਨਾ ਕੁ ਚਿਰ ਹੀ ਲਾਈਟ ਆਈ ਸੀ। ਆਪਾਂ ਤਾਂ ਕੱਲ ਸੀਗੇ ਬਾਜੀ ਤੇ, ਕੱਲ ਲਾਈਟ ਇੰਨਾ ਕੁ ਚਿਰ ਹੀ ਆਈ ਸੀਗੀ ਬਾਈ, ਜਿਹੜਾ ਬਸ ਆ ਜਵਾਰ ਹੀ ਲੱਗੀ ਆ ਤੇ ਇਹ ਜਵਾਰ ਲੱਗੀ ਆ ਤੇ ਮੋਟਰ ਚੱਲੀ ਜਾਂਦੀ ਆ ਹੁਣ ਪਰਲੇ ਪਾਸੇ। 6 ਵਜੇ ਸੁਬਾਹ ਆ ਗਈ ਸੀਗੀ, 6 ਵਜੇ ਚਲਾਤੀ ਸੀ ਮੋਟਰ ਤੇ ਬਸ ਉਹ ਕਿਆਰਾ ਨੇੜੇ ਹੀ ਆ ਲੱਗਣ ਵਾਲਾ। ਉਹ ਤੋਂ ਬਾਅਦ ਬਸ ਅੱਜ ਸ਼ਾਇਦ ਲੱਗ ਜੂ, ਅੱਜ ਨਾ ਤਾਂ ਕੱਲ ਨੂੰ ਤਾਂ ਲੱਗ ਹੀ ਜਾਊਗਾ। ਓ ਬਈ, ਮੈਂ ਤੇ ਬੋਰਡ ਬੈਠੇ ਸੀ, ਟੀਵੀ ਵੇਖੀ ਜਾਂਦਾ ਸੀ ਤੇ ਇਹਨਾਂ ਨੂੰ ਬਦਾਮ ਪਾ ਤੇ ਦੋਵਾਂ ਨੂੰ, ਇਹ ਚੁਗੀ ਜਾਂਦੇ ਆ। ਉਹ ਕਬੂਤਰੀ ਰਹਿ ਗਈ ਤੇ ਕਬੂਤਰ ਰਹਿ ਗਿਆ, ਦੋ ਰਹਿ ਗਏ ਬਦਾਮ ਪਾਉਣ ਵਾਲੇ, ਇਹ ਚੁਗੀ ਜਾਂਦੇ ਆ। ਲਓ ਬਈ ਮਿੱਤਰੋ, ਨਹਾ ਧੋ ਲਏ ਆ ਤੇ ਬਈ ਲਾਈਟ ਫੇਰ ਕੱਲ੍ਹ ਵਾਂਗੂ ਖਰਾਬ ਕਰੀ ਜਾਂਦੀ ਆ। ਲਾਈਟ ਆਈ ਬਸ ਥੋੜਾ ਜਿਹਾ ਡੂਢ ਦੋ ਕਿਆਰੇ ਲੱਗੇ, ਤੀਜੇ ਨੂੰ ਛੱਡਿਆ ਸੀਗਾ, ਬਸ ਮੁੜ ਕੇ ਲਾਈਟ ਉੱਠ ਗਈ ਤੇ ਮੁੜ ਕੇ ਨਹੀਂ ਆਈ। ਚਲੋ ਵੇਹਨੇ ਆ ਸ਼ਾਮ ਤੀਕਰ ਜੇ ਆਊ ਗਈ ਤਾਂ, ਨਹੀਂ ਕੱਲ ਨੂੰ ਛੱਡ ਦਿਆਂਗੇ ਫਿਰ। ਚੱਲੀ ਜਾਂਦੀ ਆ, ਆ ਗਈ ਲਾਈਟ, ਆ ਗਈ, ਚੱਲ ਪਈ, ਚੱਲੀ ਜਾਂਦੀ ਆ। ਉਹ ਤੀਜੇ ਕਿਆਰੇ ਨਹੀਂ ਛੱਡਿਆ, ਤੀਜੇ ਨੂੰ ਹੀ ਆ। ਹਾਂ, ਹੁਣੇ ਹੀ ਆਈ ਆ। ਉਹ ਸਾਹਮਣੇ ਆਪਣਾ ਡੇਰਾ, ਡੇਰੇ ਅੱਜ ਅਖੰਡ ਪਾਠ ਦਾ ਭੋਗ ਸੀਗਾ ਤੇ ਕਬੂਤਰ ਛੱਡੇ ਕਰਕੇ ਆਉਣ ਦਾ ਬਾਬੇ ਦੇ ਟਾਈਮ ਹੀ ਨਹੀਂ ਲੱਗਿਆ ਹੈਗਾ, ਕਿਉਂਕਿ ਕਬੂਤਰ ਇਕੱਠੇ ਕਰਦੇ ਸੀਗੇ। ਕਬੂਤਰ ਤਾਂ ਅੱਜ ਪੁੱਠੇ ਹੋ ਡਿੱਗੇ ਹੋਏ ਆ। ਲਓ ਬਾਈ, ਇੱਧਰ ਜੋਤ ਨੂੰ ਲਾਇਆ ਕੂਲਰ 'ਚ ਪਾਣੀ ਪਾਉਣ, ਇੱਧਰ ਬੰਦਾ ਰਾਖੀ ਬੈਠਾ। ਕਬੂਤਰ ਵਿਖਾਈਏ ਤੁਹਾਨੂੰ, ਕਬੂਤਰ ਵਿਖਾ ਦੇ। ਉਹ ਬੰਦਾ ਵਲੌਗ ਬਣਾਉਣ ਤੋਂ ਲੜ ਪੈਂਦਾ, ਕਹਿੰਦਾ ਯਾਰ। ਚੱਲ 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 ਚੱਲ। ਲਓ ਜੀ, ਬਾਬਾ ਮਿਹਰ ਕਰੇ, ਕੱਲ ਨੂੰ ਛੱਡਣਾ ਆਸਰਾ ਇਹਨਾਂ ਦਾ। ਖੁੱਡੀਆਂ ਲਿਪਣ ਵਾਸਤੇ, ਠੀਕ ਆ। ਲਓ ਬਾਈ ਜੀ, ਉੱਥੋਂ ਆ ਗਏ ਆਪਾਂ ਹਰੀਕਿਆਂ ਤੇ, ਤੜਕੇ ਛੱਡਾਂਗੇ ਕਬੂਤਰ ਬਾਜੀ। ਕਬੂਤਰ ਸੈੱਟ, ਉਹ ਵਾਹਣ ਚ ਪਾਈ ਜਾਂਦਾ ਮਿੱਟੀ ਉਹ ਵੇ। ਖਾਲਸਾ ਜੀ ਪਾ ਰਹੇ ਆ ਵਾਹਣ ਚ ਮਿੱਟੀ ਆਵੇ, ਇੱਥੋਂ ਭਰੀ ਜਾਂਦੇ ਆ ਆਪਦੀ ਆਵੇ। ਉਹ ਖੜੇ।
ਲਓ ਬਾਈ ਜੀ, ਠੀਕ ਆ, ਹੁਣ ਮਾਲਕ ਰੱਖੇ ਸੁੱਖ, ਮਿਲਦੇ ਆ ਕੱਲ ਨੂੰ। ਸਟਾਰਟਰ ਢੱਕਤਾ, ਲਾਈਟ ਆਈ ਨਹੀਂ ਤੇ ਕੱਲ ਨੂੰ ਮੋਟਰ ਬੋਰਡ ਨਹੀਂ ਕਵਾਂਗੇ, ਬੋਰਡ ਚਲਾ ਛੱਡੂਗਾ ਕੱਲ ਨੂੰ। ਤੇ ਆਪਾਂ ਤਾਂ ਜਾਣਾ ਬਾਜੀ ਤੇ ਕੱਲ ਨੂੰ ਪਾਣੀ ਧਾਣੀ ਬੋਰਡ ਵੇਖ ਲੂਗਾ। ਤੇ ਜਵਾਰ ਲੱਗ ਗਈ ਸੀਗੀ। ਚਲੋ ਬਾਈ ਠੀਕ ਆ ਜੀ, ਹੁਣ ਆਪਾਂ ਕਰਨ ਲੱਗੇ ਵਲੌਗ ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਸਾਡੇ ਮਿੱਟੀ ਬਹੁਤ ਲੋਕ ਚੱਕੀ ਜਾਂਦੇ, ਵਾਹਣਾਂ 'ਚ ਪਾਈ ਵੀ ਜਾਂਦੇ ਆ, ਚੱਕੀ ਵੀ ਜਾਂਦੇ ਆ।